ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ ਦੀ। ਖਾਲਸਾ ਰਾਜ ਸਥਾਪਿਤ ਕਰਨ ਵਾਲੇ ਅ, ਕੌਮੀ ਜਰਨੈਲ, ਕੌਮੀ ਯੋਧਾ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੂੰ ਥਾਪਣਾ ਮਿਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੇ ਜਿਨ੍ਹਾਂ ਨੇ ਨੰਦੇੜ ਦੀ ਧਰਤੀ ਤੋਂ ਚਾਲੇ ਪਾ ਕੇ ਪੰਜਾਬ ਤੱਕ ਦਾ ਸਫ਼ਰ ਨਾ ਸਿਰਫ ਤੈਅ ਕੀਤਾ, ਬਲਕਿ ਅੱਜ ਜਿਨ੍ਹਾਂ ਜ਼ਮੀਨਾਂ ਦੀ ਅਸੀਂ ਗੱਲ ਕਰਦੇ ਹਾਂ, ਜੋ ਆਪਣੇ ਆਪ ਨੂੰ ਅਸੀਂ ਜ਼ਿਮੀਂਦਾਰ ਕਹਾਉਂਦੇ ਹਾਂ, ਉਸ ਦੀ ਕਹਿ ਲਓ ਦੇਣ ਵੀ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਹੀ ਸਾਨੂੰ ਦਿੱਤੀ ਗਈ ਹੈ। ਅੱਜ ਦੇ ਦਿਹਾੜੇ ਨੂੰ ਜੇਕਰ ਇੱਕ ਸਿੱਖ ਮਨਾਉਣਾ ਚਾਹੇ ਤਾਂ ਮਨਾਉਣ ਦੇ ਕਿਹੜੇ ਸਫਲ ਤਰੀਕੇ ਨੇ?
ਹੂੰ ਬਿਲਕੁਲ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਇਤਿਹਾਸ ਹੈਗਾ ਨਾ, ਬਹੁਤ ਲੰਮੇਰਾ ਇਤਿਹਾਸ ਹੈਗਾ। ਜੇ ਆਪਾਂ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਕਰਨਾ ਹੋਵੇ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜਿਹੜਾ ਹੈ ਸਿੱਖਾਂ ਦਾ ਪਹਿਲਾ ਲੋਕਤੰਤਰੀ ਰਾਜ ਜਾਂ ਪੂਰੀ ਦੁਨੀਆ ਦਾ ਪਹਿਲਾ ਲੋਕਤੰਤਰੀ ਰਾਜ ਤੇ ਸਿੱਖਾਂ ਦਾ ਜਿਹੜਾ ਪਹਿਲਾ ਰਾਜ ਹੈ ਉਹ ਸਥਾਪਿਤ ਕੀਤਾ ਗਿਆ। ਔਰ ਉਸ ਦੇ ਵਿੱਚ ਜਿਹੜੇ ਸਿਧਾਂਤ ਨੇ ਉਹ ਬਕਾਇਦਾ ਜੋ ਗੁਰੂ ਨਾਨਕ ਸਾਹਿਬ ਨੇ ਦਿੱਤੇ ਹੈਗੇ ਨੇ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦੇ, ਉਹਨਾਂ ਹੀ ਸਿਧਾਂਤਾਂ ਨੂੰ ਅੱਗੇ ਰੱਖ ਕੇ ਖਾਲਸੇ ਦਾ ਜਿਹੜਾ ਪਹਿਲਾ ਰਾਜ ਹੈ ਉਹ ਆਪਾਂ ਕਹੀਏ ਕਿ ਸਥਾਪਿਤ ਕੀਤਾ ਜਾਂਦਾ ਹੈ। ਬਕਾਇਦਾ ਸੰਸਦ ਲੱਗਦੀ ਹੈ, ਬਕਾਇਦਾ ਜਿਹੜਾ ਹੈ। ਔਰ ਦੂਸਰੀ ਗੱਲ ਜਿਹੜੀ ਇਹ ਹੈ ਕਿ ਜਿਹੜੀਆਂ ਮੋਹਰਾਂ ਨੇ ਜਾਂ ਜਿਹੜੇ ਸਿੱਕੇ ਨੇ ਉਹ ਵੀ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਹੀ ਜਿਹੜੇ ਨੇ ਚਲਾਏ ਜਾਂਦੇ ਨੇ। ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਔਰ ਇਹੀ ਮੋਹਰ ਜਿਹੜੀ ਹੈ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦੇ ਰਾਜ ਦੀ ਵੀ ਹੁੰਦੀ ਹੈ ਤੇ ਦੁਬਾਰਾ ਇਹੀ ਮੋਹਰ ਜਿਹੜੀ ਹੈ ਮੌਜੂਦਾ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਦੀ ਇਹੋ ਹੀ ਮੋਹਰ ਹੈ ਜਿਹੜੀ ਲਗਾਈ ਜਾਂਦੀ ਹੈਗੀ ਹੈ। ਦੂਜੀ ਤੁਸੀਂ ਗੱਲ ਕੀਤੀ ਕਿ ਵਾਹੀਕਾਰਾਂ ਨੂੰ ਜਿਹੜਾ ਹੈ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ। ਬਕਾਇਦਾ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਜਗੀਰਦਾਰੀ ਪ੍ਰਥਾ ਜਿਹੜੀ ਬਹੁਤ ਜ਼ਿਆਦਾ ਚੱਲਦੀ ਹੁੰਦੀ ਸੀ ਕਿ ਇੱਕ ਇੱਕ ਜਗੀਰਦਾਰ ਕੋਲ ਬਹੁਤ ਬਹੁਤ ਸਾਰੀਆਂ ਜ਼ਮੀਨਾਂ ਹੁੰਦੀਆਂ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਨੂੰ ਖਤਮ ਕੀਤਾ ਤੇ ਨੋਰਮਲ ਜੇ ਆਪਾਂ ਕਹੀਏ ਕਿ ਜਿਹੜੇ ਵਾਹੀਕਾਰ ਹੈਗੇ ਨੇ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਦੂਜੀ ਗੱਲ ਤੁਸੀਂ ਜੇ ਆਪਾਂ ਅੱਜ ਦੇ ਨਾਲ ਜੋੜ ਕੇ ਦੇਖਣਾ ਹੋਵੇ, ਕੀ ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਸਹੀ ਪੂਰਨਿਆਂ ਤੇ ਪੈਰ ਰੱਖ ਰਹੇ ਹੈਗੇ ਹਾਂ? ਕੀ ਅਸੀਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਜਾਂ ਸ਼ਹਾਦਤਾਂ ਦਾ ਮੁੱਲ ਪਾ ਰਹੇ ਹੈਗੇ ਹਾਂ? ਕਿਉਂਕਿ ਜਿਹੜੇ ਇੱਕ ਇੱਕ ਦੋ ਦੋ ਕਿੱਲਿਆਂ ਵਾਲੇ ਛੋਟੇ ਜ਼ਿਮੀਂਦਾਰ ਵੀ ਹੈਗੇ ਨੇ, ਉਹ ਵੀ ਜ਼ਮੀਨਾਂ ਆਪਣੀਆਂ ਵੇਚ ਕੇ ਧੀਆਂ ਪੁੱਤਾਂ ਨੂੰ ਬਾਹਰ ਭੇਜ ਰਹੇ ਹੈਗੇ ਆ।
ਜੀ।
ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਪਤਿਤ ਪੁਣਾ ਕਿਸ ਤਰੀਕੇ ਦੇ ਨਾਲ ਹੈਗਾ ਏ, ਫਿਰ ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਨੱਤੀਆਂ ਪਾ ਕੇ ਜਾਂ ਜਿਸ ਤਰੀਕੇ ਆਪਾਂ ਕਹਿ ਸਕਦੇ ਕਿ ਕਲਚਰ ਵੱਲ ਨੂੰ ਮੁੜ ਰਹੇ ਹੈਗੇ, ਕੀ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਉਹ ਸ਼ਹਾਦਤ ਯਾਦ ਹੈਗੀ ਹੈ? ਕੀ ਚਾਰ ਸਾਲ ਦਾ ਜਿਹੜਾ ਉਹਨਾਂ ਦਾ ਬੱਚਾ ਬਾਬਾ ਅਜੇ ਸਿੰਘ, ਜਿਨ੍ਹਾਂ ਨੂੰ ਜਿਹੜਾ ਸ਼ਹੀਦ ਕੀਤਾ ਜਾਂਦਾ ਹੈ, ਉਹਨਾਂ ਦਾ ਦਿਲ ਕੱਢ ਕੇ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਜਾਂਦਾ ਹੈ, ਕੀ ਅਸੀਂ ਉਹ ਸਾਰੀਆਂ ਚੀਜ਼ਾਂ, ਕੀ ਅਸੀਂ ਉਸ ਇਤਿਹਾਸ ਤੋਂ ਸੇਧ ਲੈ ਰਹੇ ਹਾਂ? ਇਹ ਜਿਹੜਾ ਹੈ ਕਿਤੇ ਨਾ ਕਿਤੇ ਸਾਨੂੰ ਆਪਣੇ ਅੰਦਰ ਵੀ ਜਿਹੜੀ ਹੈ ਝਾਤੀ ਮਾਰਨੀ ਪਵੇਗੀ। ਔਰ ਬਾਬਾ ਜੀ ਦਾ ਇਤਿਹਾਸ ਜਦੋਂ ਆਪਾਂ ਦੇਖਦੇ ਹਾਂ ਕਿ ਬਕਾਇਦਾ ਜਦੋਂ ਆਉਂਦੇ ਹੈਗੇ ਨੇ ਤੇ ਜਿਸ ਤਰੀਕੇ ਦੇ ਨਾਲ ਸਰਹੰਦ ਦੇ ਵਿੱਚ ਜੋ ਕੁਝ ਹੋਇਆ, ਬਕਾਇਦਾ ਉਹਨਾਂ ਦੇ ਵੱਲੋਂ ਜਿਹੜੀ ਸਜ਼ਾ ਹੈ ਵਜ਼ੀਰ ਖਾਨ ਨੂੰ ਦਿੱਤੀ ਜਾਂਦੀ ਹੈ, ਜਾਂ ਹੋਰ ਜਿਹੜੇ ਆਪਾਂ ਕਹਿ ਲਈਏ ਕਿ ਜਿੰਨੇ ਵੀ ਉੱਥੇ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ ਸੀ, ਈਵਨ ਕਿ ਬਾਬਾ ਬੰਦਾ ਸਿੰਘ ਬਹਾਦਰ ਬਕਾਇਦਾ ਅਨੰਦਪੁਰ ਸਾਹਿਬ ਤੱਕ ਜਾਂਦੇ ਹੈਗੇ ਨੇ ਤੇ ਉੱਥੇ ਜਾ ਕੇ ਵੀ ਜਿਹੜਾ ਹੈ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਜਾ ਕੇ ਪਹਾੜੀ ਰਾਜਿਆਂ ਨੂੰ ਵੰਗਾਰਦੇ ਨੇ ਔਰ ਬਕਾਇਦਾ ਇਹ ਗੱਲ ਕਹਿੰਦੇ ਹੈਗੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤੁਸੀਂ ਕੱਢਣ ਜੋਗੇ ਨਹੀਂ ਸੀ ਹੈਗੇ, ਉਹ ਤੇ ਗੁਰੂ ਦੀ ਆਪਣੀ ਰਜ਼ਾ ਸੀ, ਗੁਰੂ ਦੀ ਆਪਣੀ ਮਰਜ਼ੀ ਸੀ ਕਿ ਗੁਰੂ ਸਾਹਿਬ ਉੱਥੋਂ ਚਲੇ ਗਏ। ਜੇ ਤੁਹਾਡੇ 'ਚ ਜ਼ਰੂਰਤ ਹੈ ਤੇ ਹੁਣ ਆ ਕੇ ਇੱਥੇ ਟੱਕਰੋ ਕਿ ਖਾਲਸਾ ਅਜੇ ਵੀ ਇੱਥੇ ਮੌਜੂਦ ਹੈਗਾ ਏ। ਤੇ ਗੱਲ ਹੁਣ ਆਪਾਂ ਅਖੀਰ ਦੀ ਉਹੀ ਕਰ ਲੈਂਦੇ ਕਿ ਅੱਜ ਜੇ ਅਸੀਂ ਉਹਨਾਂ ਨੂੰ ਕਹਿ ਕੇ ਬੈਰਾਗੀ ਕਹਿ ਕੇ ਜਾਂ ਇਸ ਤਰੀਕੇ ਦੇ ਨਾਲ ਜੇ ਸਰਕਾਰਾਂ ਜਿਹੜੀਆਂ ਨੇ ਉਹ ਪ੍ਰਮੋਟ ਕਰਦੀਆਂ ਨੇ, ਉਹਨਾਂ ਦੇ ਸਾਹਮਣੇ ਵੀ ਸਵਾਲ ਹੈ ਕਿ ਕੀ ਕੋਈ ਬੈਰਾਗੀ ਰਾਜ ਦਾ ਸੰਕਲਪ ਦੇ ਸਕਦਾ ਹੈ? ਕਿਉਂਕਿ ਗੁਰੂ ਸਾਹਿਬ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੇ ਦਿੱਤੀ ਤੇ ਫਿਰ ਉਹ ਪੁਰਾਣਾ ਉਹ ਕੀ ਸੀਗਾ ਤੇ ਅਸੀਂ ਦੁਬਾਰਾ ਉਹੀ ਪੁਰਾਣੇ ਨੂੰ ਕਰਕੇ ਜੇ ਪ੍ਰਮੋਟ ਕਰੀਏ, ਫਿਰ ਇਹ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਇਮਾਨਦਾਰੀ ਨਹੀਂ ਹੋਏਗੀ, ਇਹ ਜਿਹੜਾ ਹੈ ਕਿਤੇ ਨਾ ਕਿਤੇ ਇਤਿਹਾਸ ਨੂੰ ਵੀ ਧੋਖਾ ਦੇ ਰਹੇ ਹਾਂ। ਤੇ ਦੂਜੀ ਗੱਲ ਇਹ ਕਿ ਇਹੋ ਜਿਹੇ ਲੋਕਾਂ ਦਾ ਜਿਹੜੇ ਸਾਡੇ ਸੰਸਥਾਵਾਂ ਦੇ ਮੁਖੀ ਬਣ ਕੇ ਸਾਥ ਦੇ ਰਹੇ ਨੇ, ਉਹਨਾਂ ਤੇ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਜਿਹੜਾ ਲੱਗਦਾ ਹੈ ਕਿ ਉਹ ਤੁਹਾਡੇ ਇਤਿਹਾਸ ਤੇ ਪੂਰੀ ਲੀਕ ਮਾਰ ਰਹੇ ਨੇ, ਉਹ ਤੁਹਾਡੇ ਇਤਿਹਾਸ ਨੂੰ ਪੂਰਾ ਖਤਮ ਕਰ ਰਹੇ ਨੇ ਤੇ ਤੁਸੀਂ ਜਿਹੜਾ ਹੈ ਉਹਨਾਂ ਦੇ ਹੀ ਚਰਨਾਂ ਦੇ ਵਿੱਚ ਬੈਠੇ ਹੋਏ ਹੋ।
ਜੀ।
ਕਿਤੇ ਨਾ ਕਿਤੇ ਇਹ ਚੀਜ਼ ਨੂੰ ਜਿਹੜਾ ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਪਵੇਗਾ ਕਿ ਅਸੀਂ ਅੱਜ ਕਿੱਧਰ ਨੂੰ ਤੁਰ ਪਏ ਹੈਗੇ ਹਾਂ। ਆਪਾਂ ਐਮਰਜੈਂਸੀ ਦੀ ਵੀ ਗੱਲ ਕਰਕੇ ਆਏ, ਉਦੋਂ ਵੀ ਇੱਕ ਘਟਨਾ ਜਿਹੜੀ ਸਾਹਮਣੇ ਉਹਨਾਂ ਸਮਿਆਂ ਦੇ ਵਿੱਚ ਆਉਂਦੀ ਹੈਗੀ ਕਿ ਸੰਤ ਕਰਤਾਰ ਸਿੰਘ ਦਿੱਲੀ ਦੇ ਵਿੱਚ ਹੁੰਦੇ ਨੇ ਤੇ ਬਕਾਇਦਾ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹ ਆਉਂਦੇ ਹੈਗੇ ਨੇ ਕਿਸੇ ਸਮਾਗਮ ਦੇ ਵਿੱਚ ਤੇ ਸਿੱਖ ਖੜ੍ਹੇ ਹੋ ਜਾਂਦੇ ਨੇ ਤੇ ਉੱਥੇ ਬਕਾਇਦਾ ਝਾੜ ਪਾਈ ਗਈ, ਸੰਤ ਕਰਤਾਰ ਸਿੰਘ ਹੋਣਾਂ ਵੱਲੋਂ ਝਾੜ ਪਾਈ ਗਈ।
ਜੀ।
ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੀ ਦੁਨੀਆ ਦਾ ਜਿਹੜਾ ਮਾਲਕ ਹੈਗਾ ਹੈ ਉਹ ਜਦੋਂ ਮੌਜੂਦ ਹੈ ਤੇ ਤੁਸੀਂ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਲਈ ਖੜ੍ਹੇ ਹੋ ਰਹੇ, ਚਾਹੇ ਕਿੱਡਾ ਕਿ ਵੱਡਾ ਕੋਈ ਅਹੁਦਾ ਕਿਉਂ ਨਾ ਹੋਵੇ, ਗੁਰੂ ਸਾਹਿਬ ਦਾ ਸਤਿਕਾਰ ਕਾਇਮ ਰੱਖਣਾ ਚਾਹੀਦਾ ਹੈ।
ਜੀ।
ਉਹ ਜੁਰਤ ਜਦ ਤੱਕ ਸਾਡੇ ਧਾਰਮਿਕ ਲੀਡਰਾਂ ਦੇ ਅੰਦਰ ਨਹੀਂ ਆਉਂਦੀ, ਉਦੋਂ ਤੱਕ ਆਪਾਂ ਕਹਿ ਸਕਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਹੀ ਖੁਆਰ ਹੁੰਦੇ ਰਵਾਂਗੇ, ਉਦੋਂ ਇਸੇ ਤਰੀਕੇ ਦੇ ਨਾਲ ਮਸਲੇ ਸਾਡੇ ਸਾਹਮਣੇ ਆਉਂਦੇ ਰਹਿਣਗੇ।
ਬਿਲਕੁਲ ਜੀ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਸ ਵੇਲੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਸ ਵੇਲੇ ਚੇਤੇ ਜ਼ਰੂਰ ਰੱਖੀਏ ਕਿ ਜਿਸ ਖਾਲਸਾ ਰਾਜ ਦਾ ਨੀਂਹ ਰੱਖੀ ਸੀ ਉਹਨਾਂ ਨੇ, ਉਸੇ ਖਾਲਸਾ ਰਾਜ ਦੀ ਦੌੜ ਦੇ ਲਈ, ਉਸੇ ਖਾਲਸਾ ਰਾਜ ਦੀ ਸੇਵਾ ਸੰਭਾਲ ਦੇ ਲਈ ਜਾਂ ਉਸ ਹੋਂਦ ਨੂੰ, ਆਪਣੇ ਉਸ ਰਾਜ ਨੂੰ ਕਾਇਮ ਕਰਨ ਦੀਆਂ ਕੋਸ਼ਿਸ਼ਾਂ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਜਾਰੀ ਨੇ। ਲੇਕਿਨ ਸਰਕਾਰੀ ਨਜ਼ਰਾਂ ਦੇ ਵਿੱਚ ਜਾਂ ਕਹਿ ਲਈਏ ਦੁਨਿਆਵੀ ਨਜ਼ਰਾਂ ਦੇ ਵਿੱਚ ਉਸ ਨੂੰ, ਉਹਨਾਂ ਤਮਾਮ ਚੀਜ਼ਾਂ ਨੂੰ ਐਕਸਟਰੀਮ ਚੀਜ਼ਾਂ ਕਹਿ ਕੇ, ਟੈਰਰਾਈਜ਼ ਚੀਜ਼ਾਂ ਕਹਿ ਕੇ ਵਿਖਾਇਆ ਜਾ ਰਿਹਾ ਹੈ। ਅਸੀਂ ਆਪ ਸਮਝੀਏ ਜਾਣੀਏ ਜ਼ਰੂਰ ਕਿ ਇਸ ਸਰਕਾਰ ਦੀ ਦਸੀਆਂ ਇਹਨਾਂ ਗੱਲਾਂ ਦੇ ਉੱਤੇ ਸਮਾਂ ਆਪਣਾ ਖਰਾਬ ਕਰਨਾ ਹੈ ਜਾਂ ਪੰਥਕ ਸੋਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ, ਇਹਨਾਂ ਤਮਾਮ ਸ਼ਹੀਦਾਂ ਦੇ ਦਿਨ ਮਨਾਉਂਦਿਆਂ ਹੋਇਆਂ ਆਪਣੇ ਕੌਮੀ ਜਜ਼ਬੇ ਨੂੰ ਅਸੀਂ ਜਗਾ ਕੇ ਰੱਖਣਾ ਹੈ।